ਕੋਈ ਆ ਲੋ ਸਵਾਸੀਆਂ ਬਸਲੇ ਜਿਹੜੇ ਹੈਗੇ ਥਾੜੀ ਆ ਜਾਓ ਥਾੜੇ ਜਿਹੜੇ ਇੱਥੇ ਹੈਗਾ ਜੁਰੂਰ ਤੁਸੀਂ ਇਹਨਾਂ ਮੈਨਾ ਇੱਥੇ ਮੈਂ ਲਾ ਲਾ ਆਜੋ ਸਰ ਬਸ ਜੀਵੇਂ ਲੈ ਕੇ ਜਾਓ ਜੀ ਗ੍ਰੀਨ ਦੀਵਾਲੀ ਮਨਾਓ ਲੋ ਜੀ ਖਾਲਸਾ ਜੀ ਜੀਵੇਂ ਲੈ ਜਾਓ ਲੋ ਬੁੱਤੋ ਆਂਜੋ ਸਾਰੇ ਮੈਂਬਰ ਦਿਓ ਯਾਰ ਬੱਚਿਆਂ ਨੂੰ ਦੇਓ ਵੇਖੋ 2 ਰੁਪਏ ਮਾਰਾ ਜੀ ਰਾਜੂ ਜੀ ਸਾਰੇ ਬੱਚਿਆਂ ਨੂੰ ਦੇ ਦੋ ਹਾਂ ਹਾਂ ਟੋਲੇ ਨੂੰ ਦੇਓ ਕਮਾਲ ਆ ਕਿਉਂ ਨਹੀਂ ਦੇ ਦੇਉਂਗੇ ਇੰਗੇ ਰੋਣੇ ਉਹ ਸਰ ਜੀ ਲਓ ਜੀ ਲਓ ਜੀ ਆਜੇ ਕਿੱਥੇ ਹੋਮਰ ਥੋੜੀ ਜਾਣ ਦੀ ਕਮਾਲ ਆ ਬਾਈ ਜਿਵੇਂ ਲੈ ਕੇ ਜਾਓ ਰੇਂਗ ਵਾਲੀ ਫੋਟੋ ਗੇਂਦ ਵਾਲੀ ਬਣਾਉਣੀ ਹੈ ਜੀ ਸਰ ਲਓ ਜੀ ਗੇਂਦ ਵਾਲੀ ਤਸਵੀਰ ਲਿਆਪਾ ਲਓ ਲਓ ਦਿਓ ਜੀ ਅਣ ਲੋਕ ਤਾਂ ਕੋਸ਼ਿਸ਼ ਕਰ ਨਹੀਂ ਕੋਈ ਇਧਰ ਆ ਕੇ ਆਜੋ ਮੇਰੇ ਵੀਰੇ ਇਹ ਬਾਲ ਮੇ ਸਟੇਲ ਦੀਵਾਲੀ ਦੀ ਰਾਤ ਦੀਵੇ ਬਾਲੀਣ ਦੇ ਪਵਿੱਤਰ ਹੁਕਮ ਮੁਤਾਬਕ ਨੈਸ਼ਨਲ ਯੂਥ ਕਲੱਬ ਵੱਲੋਂ ਅੱਜ ਅਸੀਂ ਸਾਰੇ ਹੀ ਸਤਿਕਾਰਤ ਮੈਂਬਰ ਸਹਿਬਾਨ ਤੇ ਸਾਡੇ ਚੱਲ ਰਹੇ ਪ੍ਰੋਜੈਕਟ ਵਿੱਚੋਂ ਇਹ ਸਾਡੀਆਂ ਸਖਿਆਰਥਾਂ ਜਿਹੜੀਆਂ ਅਸੀਂ ਇਕੱਠੇ ਹੋ ਕੇ ਅੱਜ ਗ੍ਰੀਨ ਦੀਵਾਲੀ ਮਨਾਉਣ ਦਾ ਤਹਿैया ਕੀਤਾ ਤੇ ਫਰੀਦਕੋਟ ਸ਼ਹਿਰ ਦੇ ਵਿੱਚ ਅਸੀਂ ਕਿਲਾ ਮਾਰਕ ਚੌਂਕ ਦੇ ਵਿੱਚ ਹਾਲ ਮੰਨ ਲੋ ਪੱਟੀ ਪ੍ਰੋਜੈਕਟ ਵੀ ਚੱਲ ਰਿਹਾ ਇੱਥੇ ਉਸ ਦੇ ਵਿੱਚ ਅਸੀਂ ਦੀਵੇ ਸਰੋਂ ਦਾ ਤੇਲ ਵਟੀਆਂ ਤੇ ਇੱਕ ਇੱਕ ਮਾਚਸ ਨਾਲ ਦਿੱਤੀ ਹੈ ਤਾਂ ਕਿ ਲੋਕੀ ਘਰ ਜਾ ਕੇ ਰੌਸ਼ਨਾ ਸਕਣ ਆਪਣੇ ਘਰਾਂ ਨੂੰ ਕਿਉਂਕਿ ਅੱਜ ਦੇ ਦਿਨ ਸਿੱਖ ਕੌਮ ਦੇ 6ਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਬੰਜਾ ਰਾਜਾਂ ਦੇ ਸਮੇਤ ਰਿਹਾ ਹੋ ਕੇ ਆਏ ਸੀ ਉਹਨਾਂ ਦੀ ਆਮਦ ਦੇ ਵਿੱਚ ਉਦੋਂ ਦੀਵਾਲੀ ਕੀਤੀ ਗਈ ਸੀ ਦਿਵਾਲੀ ਦੇ ਵੀ ਮੁਬਾਰਕਾਂ ਭੁਗਾਨ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ ਸੋ ਅੱਜ ਦੇ ਤੇਜਰਵਤਾਰ ਯੁੱਗ ਦੇ ਵਿੱਚ ਅਸੀਂ ਲੜੀਆਂ ਲਾਉਣ ਲੱਗ ਪੈਨੇ ਆ ਅਸਤਵਾਦੀਆਂ ਚਲਾਉਣੇ ਆ ਹੋਰ ਬੜਾ ਕੁਝ ਹੁੰਦਾ ਸੋ ਇਸ ਤੋਂ ਅਸੀਂ ਮੈਸੇਜ ਦੇਵਾਂਗੇ ਵੀ ਗ੍ਰੀਨ ਦੀਵਾਲੀ ਮਨਾਈਏ ਔਰ এনवायरमेंट ਜਿਹੜੀ ਹੈ ਉਹਨੂੰ ਸਾਫ਼ ਕਰਨੇ ਵਿੱਚ ਆਪਣਾ ਯੋਗਦਾਨ ਪਾਈਏ ਥੈਂਕਸ ਅ ਲੋਟ ਸਰ ਦੀਵਾਲੀ ਇੱਕ ਬਹੁਤ ਪਵਿੱਤਰ ਤਿਹਾਰ ਹੈ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਗੁਰੂ ਸਾਹਿਬ ਦੇ ਨਾਲ ਵੀ ਜੁੜੀ ਹੋਈ ਹੈ ਦੀ ਔਰ ਰਾਮਚੰਦਰ ਭਗਵਾਨ ਦੇ ਨਾਲ ਵੀ ਸਾਡੀ ਜਿਹੜੀ ਸ਼ਰਦਾ ਜੁੜੀ ਹੋਈ ਹੈ ਬੜੇ ਲੰਮੇ ਸਮੇਂ ਤੋਂ ਲੋਕ ਕੋ ਪਟਾਖੇ ਚਲਾ ਕੇ ਛੋਰ ਸ਼ਰਾਬਾ ਕਰਕੇ ਜਾਂ ਕਈ ਲੋਕ ਜੂਆ ਖੇਡ ਕੇ ਕਈ ਕੁਛ ਕਰਕੇ ਉਹਨੂੰ ਬਣਾਉਂਦੇ ਸੀ ਪਰ ਅਸੀਂ ਇੱਕ ਬੜਾ ਸਪਸ਼ਟ ਜਿਹਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹੋ ਜਿਹੇ ਤਿਹਾੜ ਜਿਹੜੇ ਹੈ ਜਿਹੜੇ ਸਈ ਸਰਦ ਪਾਵਨਣਾ ਮਨਾਉਨੇ ਆ ਇਹਨਾਂ ਨੂੰ ਅਸੀਂ ਗ੍ਰੀਨ ਦੀਵਾਲੀ ਤੌਰ ਤੇ ਪਟਾਕੇ ਰਹਿਤ ਦੀਵਾਲੀ ਤੌਰ ਤੇ ਪ੍ਰਦੂਸ਼ਣ ਰਹਿਤ ਦੀਵਾਲੀ ਤੌਰ ਤੇ ਮਨਾਈਏ ਸੰਭਵ ਹੋਵੇ ਤਾਂ ਮੈਂ ਇੱਕ ਸੁਨੇਹਾ ਦੇਉਂਗਾ ਕਿ ਇੱਕ ਤਰੀਕੇ ਬਾਲ ਕੇ ਜਿਹਦੇ ਨਾਲ ਸਾਡਾ ਵਾਤਾਵਰਨ ਛੁੱਧ ਹੁੰਦਾ ਔਰ ਦੂਸਰਾ ਸੰਭਵ ਹੋਏ ਤਾਂ ਅਸੀਂ ਇੱਕ ਪੌਦਾ ਜ਼ਰੂਰ ਇਸ ਦਿਨ ਤੇ ਲਾ ਕੇ ਆਪਣੇ ਵਾਤਾਵਰਨ ਨੂੰ ਛੁੱਧ ਰੱਖਣ ਵਿੱਚ ਮਦਦ ਕਰੀਏ ਇਹ ਹੀ ਸਾਡਾ ਕਲੱਬ ਦਾ ਸੰਦੇਸ਼ ਹੈ ਬਹੁਤ ਧੰਨਵਾਦੀ ਦਿਵਾਲੀ ਦੇ ਸ਼ੁਭ ਅਸਰ ਤੇ ਉਤੇ ਸਭਨਾ ਨਗਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਦੇ ਵਿੱਚ ਵਸਤੇ ਪੰਜਾਬੀਆਂ ਨੂੰ तमाम ਆਵਾਮ ਨੂੰ ਜਿਹੜਾ ਹੈ ਦਿਵਾਲੀ ਦੀਆਂ ਨੈਸ਼ਨਲ ਯੂਥ ਕਲੱਬ ਰੈਜ਼ਿਸਟਰਡ ਅਫਰੀਦਕੋਟ ਦੇ ਵੱਲੋਂ ਲੱਖ ਲੱਖ ਮੁਬਾਰਕਾਂ ਬਹੁਤ ਬਹੁਤ ਵਧਾਈ